ਸਮੇਂ ਤਾਂ ਗੰਭੀਰ ਬਰਨ ਇੰਜਰੀਜ਼ ਜਲਨ ਦੇ ਕਰਕੇ ਇੱਕ ਪੇਸ਼ੈਂਟ ਦੇ तकरीबन ਸਾਰੇ ਹੀ ਬਾਡੀ ਦੇ ਅੰਦਰ ਚੁਰਚ ਗਿਆ ਸ਼ਰੀਰ ਤੇ 70% ਬਰਨ ਇੰਜਰੀਜ਼ ਦੂਜੇ ਪੇਸ਼ੈਂਟਸ ਦੇ ਵੀ ਲੱਗੀਆਂ ਰਵਾਇ ਗੁਰੂ ਤੋਂ ਸਾਈਂ ਅਰਦਾਸ ਕਰਦੇ ਹਾਂ ਦੋਨੋਂ ਸਹੀ ਸਲਾਮਤ ਉਹਨਾਂ ਨੂੰ ਜਾਨ ਬਖਸ਼ਿਸ਼ ਹੋਵੇ ਤੇ ਉਹਨਾਂ ਦੀ ਸਿਹਤ ਕਾਮਯਾਬ ਸਰਕਾਰ ਤੇ ਡਾਕਟਰ ਸਾਹਿਬਾਨ ਸਾਰੇ ਹਰ ਕਿਸਮ ਦਾ ਉਪਰਾਲਾ ਕਰ ਰਹੇ ਪਾਰਟੀ ਕਨਯੋ ਵੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਸਦਸੇ ਨਾਲ ਆਏ ਹੈ ਉਹਨਾਂ ਸਾਰਿਆਂ ਨੂੰ ਹਰ ਕਿਸਮ ਦਾ ਸਹਿਯੋਗ ਪਾਰਟੀ ਸਰਕਾਰ ਤੇ ਸਾਰਾ ਪੰਜਾਬ ਤੇ ਅੱਜ ਮੈਂ ਸਮਝਦਾ ਸਾਰਾ ਦੇਸ਼ ਇਕਜੁੱਟ ਹੈ ਕਿਉਂਕਿ ਇਹ ਲੜਾਈ ਇਕੱਲੇ ਪੰਜਾਬ ਦੀ ਨਹੀਂ ਆ ਸਾਰੇ ਹਿੰਦੁਸਤਾਨ ਦੀ ਲੜਾਈ ਹੈ ਵੈਸੇ ਤਾਂ ਹਿੰਦੁਸਤਾਨ ਲੜਾਈ ਸਾਰੀ ਦੁਨੀਆ ਦੀ ਲੜਾਈ ਲੜ ਰਿਹਾ ਉਹ ਲੜਾਈ ਹੈ ਆਤੰਕਵਾਦ ਦੇ ਖਿਲਾਫ ਉਸ ਆਤੰਕਵਾਦ ਦੇ ਖਿਲਾਫ ਜਿਹਦਾ ਕਿਨੋਣਾ ਚਿਹਰਾ ਜਿਹੜਾ ਹੈ ਪੁਲਵਾਮਾ ਦੇ ਅੰਦਰ ਦੇਖਣ ਨੂੰ ਮਿਲਿਆ ਪਹਿਲਗਾਮ ਦੇ ਅੰਦਰ ਦੇਖਣ ਨੂੰ ਮਿਲਿਆ ਪਰ ਪੰਜਾਬ ਇਸ ਦਾ ਪੁੱਤ ਪੋਗੀ ਬਹੁਤ ਅਰਸੇ ਤੋਂ ਰਿਹਾ ਹੈ ਪੰਜਾਬ ਨੇ ਆਪਣੇ ਪਿੰਡੇ ਤੇ ਹੰਡਾਇਆ ਸਾਰੇ ਮਸਲੇ ਨੂੰ ਹਜ਼ਾਰਾਂ ਜਾਨਾਂ ਇਸ ਅਤੰਕਵਾਦ ਦੇ ਅਸੀਂ ਸ਼ਿਕਾਰ ਹੋਏ ਆ ਤੇ ਪੰਜਾਬ ਦੀ ਆ ਸਾਡੀ ਗੁਰੂ ਮਹਾਰਾਜ ਨੇ ਸਾਨੂੰ ਬਖਸ਼ਿਸ਼ ਦਿੱਤੀ ਹੈ ਵੀ ਆ ਜ਼ਿੰਮੇਵਾਰੀ ਦੇਸ਼ ਦੀ ਸੁਰੱਖਿਆ ਦੀ ਜਦੋਂ ਵੀ ਕਿਤੇ ਲੋਡ ਪੈਂਦੀ ਹੈ ਪੰਜਾਬ ਹਮੇਸ਼ਾ ਸਰਬੀ ਸੂਬਾ ਹੋਣ ਕਾਰਨ ਸਦੀਆਂ ਤੋਂ ਮੁਗਲਾਂ ਤੋਂ ਲੈ ਕੇ ਅੱਜ ਤਾਈਂ ਪੰਜਾਬ ਨੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੇ ਜਾਨ ਮਾਲ ਦੀ ਪਰਵਾ ਨਾ ਕਰਕੇ ਦੇਸ਼ ਦੀ ਸੁਰੱਖਿਆ ਵਾਸਤੇ ਅੱਗੇ ਅੱਢ ਗੋ ਕੇ ਇੱਕ ਦੀਵਾਰ ਵਾਂਗੂ ਇਥੇ ਇੱਕ ਐਵਰੇਜ ਪਹਾੜ ਵਾਂਗੂ ਵਿਚ ਦੇਸ਼ ਦੀ ਸੁਰੱਖਿਆ ਦੇ ਵਿੱਚ ਇਥੇ ਦੁਸ਼ਮਣਾਂ ਨੂੰ ਰੋਕਣ ਦਾ ਕੰਮ ਕੀਤਾ ਹੈ ਉਹਦੇ ਨਾਲ ਹੀ ਮੈਂ ਸਮਝਦਾ ਵੀ ਅੱਜ ਸਾਰਿਆਂ ਨੂੰ ਇਸ ਗੱਲ ਦੀ ਖਾਸ ਤੌਰ ਤੇ ਪੰਜਾਬ ਦੇ ਅੰਦਰ ਲੋਕਾਂ ਦੇ ਸਿਲਦਾ ਇੱਕ ਬਹੁਤ ਵੱਡਾ ਹੰਗਾਰਾ ਜਿੱਥੇ ਫਾਇਦੇ ਨਾਲ ਹਮੇਸ਼ਾ ਮੋਢੇ ਦੇ ਨਾਲ ਮੋਢਾ ਲਾ ਕੇ ਪੰਜਾਬ ਦੇ ਲੋਕ ਖੜੇ ਐ ਉਥੇ ਹੀ ਪੂਰੇ ਦੇਸ਼ ਵਾਂਗੂ ਸਾਰੇ ਪੰਜਾਬ ਦੇ ਲੋਕ ਅਮਨ ਸ਼ਾਂਤੀ ਦੀ ਹਮੇਸ਼ਾ ਸਾਡੇ ਦਿਲ ਚ ਕਾਮਨਾ ਰਹਿੰਦੀ ਹੈ ਤੇ ਉਹੀ ਅਮਨ ਸ਼ਾਂਤੀ ਦੀ ਜਿਹੜੀ ਕੱਲ ਖਬਰ ਆਈ ਹੈ ਸੀਜ਼ਫਾਇਰ ਦੀ ਮੈਂ ਸਮਝਦਾ ਸਾਰੇ ਲੋਕਾਂ ਨੇ ਇਸ ਗੱਲ ਦਾ ਸਵਾਗਤ ਕੀਤਾ ਕਿਉਂਕਿ ਜਿਹੜੇ ਅਤੰਗਵਾਦ ਦੇ ਖਿਲਾਫ ਮੂਹਮ ਚੱਕਿਆ ਸੀਗਾ ਬੀੜਾ ਚੱਕਿਆ ਸੀਗਾ ਉਹਦਾ ਮੂੰਹ ਤੋੜ ਜਵਾਬ ਹਿੰਦੁਸਤਾਨ ਦੀ ਫੌਜਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇਤਰਤਵ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਇੱਕ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਹੈ ਪਰ ਜਦੋਂ ਆ ਸੰਦੇਸ਼ ਚੱਲਿਆ ਗਿਆ ਉਹਦੇ ਬਾਅਦ ਅੱਜ ਜਦੋਂ ਜੁੱਧ ਵਿਰਾਮ ਦੀ ਖਬਰ ਆਈ ਹੈ ਸਾਰਿਆਂ ਨੇ ਦਾ ਸਵਾਗਤ ਵੀ ਕੀਤਾ ਤੇ ਪੰਜਾਬ ਦੇ ਅੰਦਰ ਖਾਸ ਤੌਰ ਤੇ ਇਸੇ ਨੂੰ ਲੈ ਕੇ ਕੱਲ ਸੀਜ਼ਫਾਇਰ ਹੋਣ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਨੇ ਇੱਕ ਮੀਟਿੰਗ ਬੁਲਾਈ ਸੀਗੀ 올 ਪਾਰਟੀ ਮੀਟਿੰਗ ਚੀਫ ਮਿੰਿਸਟਰ ਸਾਹਿਬ ਵੀ ਸ਼ਾਮਿਲ ਸੀਗੇ ਬਾਕੀ ਸਾਰੀ ਪਾਰਟੀਆਂ ਅਕਾਲੀ ਪਾਰਟੀ ਕਾਂਗਰਸ ਸੀਪੀਆਈ ਸੀਪੀਆਮ ਬਹੁਜਨ ਸਮਾਜ ਪਾਰਟੀ ਤੇ ਬੀਜੀ ਬੀਜੇਪੀ ਕਨਿਓ ਮਨੂ ਵਿਯੋਧੇ ਚ ਸ਼ਾਮਿਲ ਹੋਣ ਦਾ ਮੌਕਾ ਮਿਲਿਆ ਕਿ ਸਾਰਿਆਂ ਨੇ ਇਸ ਗੱਲ ਦੀ ਸਿਲਾਗਾ ਵੀ ਕੀਤੀ ਵੀ ਹੈ ਕਿ ਜਿਹੜਾ ਜੁੱਧ ਵਿਰਾਮ ਹੋਇਆ ਹੈ ਹਿੰਦੁਸਤਾਨ ਦੀ ਸ਼ਰਤਾਂ ਦੇ ਉੱਤੇ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਦਿਖਾ ਕੇ ਉਹਨਾਂ ਨੂੰ ਆਪਣੇ ਗਲਤੀ ਦਾ ਅਹਿਸਾਸ ਪਾਕਿਸਤਾਨ ਨੂੰ ਹੋਇਆ ਵੀ ਹੈ ਤੇ ਮੈਂ ਸਮਝਦਾ ਅਗਰ ਨਹੀਂ ਹੋਇਆ ਤਾਂ ਉਹਦੇ ਵਾਸਤੇ ਵੀ ਹਿੰਦੁਸਤਾਨ ਨੇ ਆਪਣੀ ਮਜ਼ਬੂਤੀ ਬਿਲਕੁਲ ਦਿਖਾਈ ਵੀ ਹੈ ਤੇ ਉਹਦੀ ਸ਼ਮਤਾ ਵੀ ਦਿਖਾਈ ਹੈ ਵੀ ਅਸੀਂ ਆਪਣੇ ਟੈਰਰਿਜ਼ਮ ਨੂੰ ਕਿਸੇ ਹੱਦ ਤੱਕ ਹੀ ਬਿਲਕੁਲ ਉਹਨੂੰ ਟੋਲਰੇਟ ਨਹੀਂ ਕਰਾਂਗੇ ਤੇ ਉਹਦਾ ਬੜੀ ਭਾਰੀ ਕੀਮਤ ਉਹਨੂੰ ਚੁਕਾਣੀ ਪਊਗੀ ਇੱਕ ਉੱਥੇ ਭਾਜੀਪੀ ਕੰਨਿਓ ਮੈਂ ਸੁਝਾਵ ਰੱਖਿਆ ਸੀਗਾ ਕਿਉਂਕਿ ਜਿੱਥੇ ਲੜਾਈ ਦੇ ਅੰਦਰ ਪੰਜਾਬ ਦੇ ਜਾਨ ਮਾਲ ਦਾ ਨੁਕਸਾਨ ਤੇ ਸਾਡੇ ਬਹਾਦਰ ਸੈਨਿਕ ਆਪਣੇ ਜਾਨ ਕੁਰਬਾਨ ਕਰਦੇ ਉਥੇ ਹੀ ਕਿਉਂਕਿ ਅੱਜ ਲੁਧਿਆਣੇ ਦੇ ਇੱਥੇ ਜ਼ਮੀਨ ਤੇ ਖੜੇ ਆ ਸਾਡੇ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੁੰਦਾ ਸਾਡੀ ਇੰਡਸਟਰੀ ਨੂੰ ਸਾਡੇ ਇਕਨੋਮੀ ਨੂੰ ਜਿਹੜਾ ਨੁਕਸਾਨ ਹੁੰਦਾ ਉਹਦੇ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਉਸ ਪ੍ਰਪੋਜ਼ਲ ਦਾ ਜਿਹੜਾ ਭਾਜੀਪੀ ਪੰਜਾਬ ਕਨੇਓ ਮੈਂ ਉਥੇ ਮੀਟਿੰਗ ਦੇ ਅੰਦਰ ਰੱਖਿਆ ਉਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਹੰਗਾਰਾ ਦਿੱਤਾ ਕਿ ਖਾਸ ਤੌਰ ਤੇ ਮੈਂ ਆਭਾਰੀ ਆ ਪੰਜਾਬ ਦੇ ਗਵਰਨਰ ਕੁਟਾਰੀਆ ਜੀ ਦਾ ਜਿਨ੍ਹਾਂ ਨੇ ਇਸ ਗੱਲ ਨੂੰ ਬਿਲਕੁਲ ਨਾ ਸਿਰਫ ਇਸ ਗੱਲ ਨੂੰ ਸਵੀਕਾਰ ਕੀਤਾ ਬਲਕਿ ਉਹਨਾਂ ਨੇ ਹੰਗਾਰਾ ਵੀ ਦਿੱਤਾ ਹੈ ਵੀ ਅੱਜ ਜਿਹੜੀ ਪ੍ਰਪੋਜ਼ਲ ਹੈ ਬੀਜੇਪੀ ਪੰਜਾਬ ਦੀ ਉਹਨੂੰ ਅਸੀਂ ਲੈ ਕੇ ਪ੍ਰਧਾਨ ਮੰਤਰੀ ਤਾਈਂ ਵੀ ਜਾਵਾਂਗੇ ਸੈਂਟਰ ਗਵਰਨਮੈਂਟ ਕੋਲ ਵੀ ਲੈ ਕੇ ਜਾਵਾਂਗੇ ਉਹ ਸੀ ਵੀ ਸਾਨੂੰ ਇੰਡਸਟਰੀ ਨੂੰ ਹੋਣ ਵਾਲਾ ਨੁਕਸਾਨ ਅੱਜ ਵੀ ਨਹੀਂ ਸਦੀਆਂ ਤੋਂ ਜਦੋਂ ਤੋਂ ਹੀ ਅਸੀਂ ਪੰਜਾਬ ਹਮੇਸ਼ਾ ਚاہے ਪੈਟ ਦੀ ਲੜਾਈ ਹੈ ਚاہے ਘੱਤਰ ਦੀ ਲੜਾਈ ਹੈ ਚاہے ਟੈਰਰਿਜ਼ਮ ਦੇ ਦਿਨ ਸੀਗੇ ਚاہے ਬਾਦਚੇ ਕਾਰਜਿਲ ਦੇ ਦੌਰਾਨ ਵੀ ਇੱਥੇ ਜਦੋਂ ਟੈਨਸ਼ਨ ਵਧੀ ਹੈ ਉਹਦਾ ਡਾਇਰੈਕਟ ਇੰਪੈਕਟ ਸਾਡੀ ਇਕਨੋਮੀ ਤੇ ਪੈਂਦਾ ਸਾਡੀ ਇੰਡਸਟਰੀ ਤੇ ਪੈਂਦਾ ਲੋਕਾਂ ਦੇ ਵਪਾਰ ਤੇ ਪੈਂਦਾ ਤੇ ਪੰਜਾਬ ਨੂੰ ਇੱਕ ਇਕਨੋਮਿਕ ਪੈਕੇਜ ਜਿਹੜਾ ਹੈ ਉਹਦੇ ਵਾਸਤੇ ਬੀਜੇਪੀ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਸਰਕਾਰ ਹੈ ਪੰਜਾਬ ਬੀਜੇਪੀ ਇਸ ਗੱਲ ਨੂੰ ਪੂਰੇ ਹੰਗਾਰੇ ਨਾਲ ਅਸੀਂ ਉੱਥੇ ਜਾ ਕੇ ਇਸ ਗੱਲ ਨੂੰ ਚੱਕਾਂਗੇ ਕਿ ਪੰਜਾਬ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਜਾਵੇ ਇਹਦੇ ਵਿੱਚ ਫਿਜ਼ੀਕਲ ਬੈਨੀਫਿਟਸ ਫਾਈਨੈਂਸ਼ੀਅਲ ਬੈਨੀਫਿਟਸ ਚਾਹੇ ਸਾਡੇ ਕਿਸਾਨ ਪਰ ਆਇਆ ਸਾਡੇ ਮਜ਼ਦੂਰ ਹੈ ਚਾਹੇ ਵਪਾਰ ਹੈ ਚਾਹੇ ਇੰਡਸਟਰੀ ਹੈ ਉਹਦੇ ਵਾਸਤੇ ਦਿੱਤਾ ਜਾਵੇ ਤੇ ਮਨੂੰ ਅੱਜ ਮੈਂ ਵਧਾਈ ਵੀ ਦੇਣਾ ਚਾਹਾਂਗਾ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਗਵਰਨਰ ਸਾਹਿਬ ਦਾ ਜਿਨ੍ਹਾਂ ਨੇ ਹੰਗਾਰਾ ਦਿੱਤਾ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਆ ਹਾਲਾਤ ਅਜੇ ਹੋਰ ਸੁਧਰ ਜਾਂਦੇ ਕਿਉਂਕਿ ਅਜੇ ਤਾਂ ਰੀਸੈਂਟਲੀ ਚੀਜ਼ ਫਾਇਰ ਅਨਾਉਂਸ ਹੋਈ ਹੈ ਕੱਲ ਰਾਤ ਨੂੰ ਵੀ ਉਹਦੀ ਵਾਇਲੇਸ਼ਨ ਹੋਈ ਹੈ ਪਰ ਮਨ ਲੱਗਦਾ ਸਮਾਂ ਲੱਗਦੇ ਲੱਗਦੇ ਸਾਰਾ ਪਾਕਿਸਤਾਨ ਨੂੰ ਇਸ ਗੱਲ ਦਾ ਪੂਰਾ ਇੱਕ ਅਕਾ ਚਾਨਣਾ ਹੋ ਗਿਆ ਵੀ ਹਿੰਦੁਸਤਾਨ ਨੇ ਟੈਰਰਿਜ਼ਮ ਨੂੰ ਬਖਸ਼ਣਾ ਨਹੀਂ ਉਹਦੇ ਬਾਅਦ ਅੱਜ ਜਦੋਂ ਹੁਣ ਹਾਲਾਤ ਸੁਧਰ ਜਾਂਦੇ ਆ ਉਹਦੇ ਬਾਅਦ ਗਵਰਨਰ ਸਾਹਿਬ ਕੋਲ ਜਾ ਕੇ ਅਸੀਂ ਬੀਜੇਪੀ ਦੇ ਸਾਰੇ ਸਾਥੀ ਇਕੱਠੇ ਹੋ ਕੇ ਉਹਨਾਂ ਨੂੰ ਇਹਦੀ ਅੱਗੇ ਰੂਪਰੇਖਾ ਵੀ ਤਿਆਰ ਕਰਾਂਗੇ ਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ ਕੱਲ ਸਾਰੀ ਪਾਰਟੀਆਂ ਇਕੱਠੀਆਂ ਹੋਈਆਂ ਸੀਗੀਆਂ ਇਸ ਕਿਸਮ ਦਾ ਇੱਕ ਸਾਰਾ ਨੇਕ ਜੁੜਤਾ ਦਿਖਾਈ ਹੈ ਉਸ ਇੱਕ ਜੁੜਤਾ ਨੂੰ ਲੈ ਕੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਕੋਲ ਜਾਈਏ ਤੇ ਪੰਜਾਬ ਦੇ ਵਾਸਤੇ ਇਹਨਾਂ ਹਾਲਾਤਾਂ ਦੇ ਵਿੱਚ ਕਿਉਂਕਿ ਪੰਜਾਬ ਹਮੇਸ਼ਾ ਪੂਰਬੋਗੀ ਰਿਹਾ ਹੈ ਪੰਜਾਬ ਨੇ ਹਰੇਕ ਪੱਖੋਂ ਕੀਮਤ ਬਹੁਤ ਕੀਮਤਾਂ ਚੁਕਾਈਆਂ ਸਾਨੂੰ ਪੰਜਾਬੀਆਂ ਨੂੰ ਮਾਣ ਵੀ ਹੈ ਦੇਖੋ ਸਾਨੂੰ ਜਿਹੜਾ ਮਾਣ ਹੈ ਵੀ ਅਸੀਂ ਦੇਸ਼ ਦੇ ਵਾਸਤੇ ਕਿਦੇ ਕੰਮ ਆਨੇ ਕੁਰਬਾਨੀ ਦੇਣ ਤੋਂ ਪੰਜਾਬੀ ਕਦੇ ਪਿੱਛੇ ਨਹੀਂ ਹਟਦਾ ਪਰ ਸਾਡੇ ਉਹਨਾਂ ਕੁਰਬਾਨੀਆਂ ਨੂੰ ਮੱਦੇਨਜ਼ਰ ਰੱਖ ਕੇ ਸਾਡੇ ਹੋਣ ਵਾਲੇ ਨੁਕਸਾਨ ਨੂੰ ਮੱਦੇਨਜ਼ਰ ਰੱਖ ਕੇ ਆ ਇੱਕ ਸਮੇਂ ਦੀ ਪੁਕਾਰ ਹੈ ਸਾਡਾ ਮੈਂ ਸਮਝਦਾ ਸਾਡਾ ਹੱਕ ਹੈ ਜਿਹੜਾ ਪੰਜਾਬੀਆਂ ਨੇ ਆਪਣੇ ਖੂਨ ਪਸੀਨੇ ਨਾਲ ਆ ਕਮਾਇਆ ਉਸ ਨੂੰ ਨਜ਼ਰ ਰੱਖਦੇ ਹੋਏ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਪੈਕੇਜ ਜਿਸ ਕਿਸਮ ਦਾ ਚਾਹੇ ਜੰਮੂ ਨੂੰ ਦੇ ਰੱਖਿਆ ਚਾਹੇ ਪਹਿਲਾਂ ਹਿਮਾਚਲ ਨੂੰ ਦੇ ਰੱਖਿਆ ਸੀਗਾ ਇਸ ਕਿਸਮ ਦਾ ਪੈਕੇਜ ਦਿੱਤਾ ਜਾਵੇ ਤਾਂ ਕਿ ਪੰਜਾਬੀ ਹੋਰ ਹੌਸਲੇ ਨਾਲ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਹਿ ਕੇ ਪੰਜਾਬ ਦੀ ਬਿਹਤਰੀ ਕਰ ਸਕੀਏ ਧੰਨਵਾਦ ਜਖਮੀਆਂ ਦੀ ਹਾਲਤ ਕਿਵੇਂ ਹੈ ਜੀ ਜੀ ਪਲੀਜ਼ ਪੁਲਿਸ ਨਹੀਂ ਪੁਲਿਸ ਅੰਤਰਗਵਾਦ ਦੇ ਖਿਲਾਫ ਲੜਾਈ ਜਾਈ ਰਹੀ ਚਾਹੇ ਅਗਰ ਹਮਲਾ ਤੇ ਉਹ ਜਵਾਬ ਨੂੰ ਤੋੜ ਜਵਾਬ ਦੇ ਜਗਾ ਬਿਲਕੁਲ ਸਾਹਿਬ ਆ ਦੇਖੋ ਬਹੁਤ ਹੀ ਸਹੀ ਤੁਹਾਡਾ ਸਵਾਲ ਹੈ ਔਰ ਹਿੰਦੁਸਤਾਨ ਹਮੇਸ਼ਾ ਅਸੀਂ ਸ਼ਾਂਤੀ ਚਾਹਨੇ ਹਿੰਦੁਸਤਾਨ ਸ਼ਾਂਤੀ ਦਾ ਪੁਜਾਰੀ ਹੈ ਅਮਨ ਸ਼ਾਂਤੀ ਦੇ ਪੁਜਾਰੀ ਹਾਂ ਅਸੀਂ ਪਰੰਤੂ ਇਹਦਾ ਮਤਲਬ ਹੈ ਸਾਡੀ ਅਮਨ ਸ਼ਾਂਤੀ ਦੇ ਪੁਜਾਰੀ ਹੋਣ ਨੂੰ ਕੋਈ ਕਮਜ਼ੋਰੀ ਨਾ ਸਮਝ ਲਵੇ ਜਿਹੜੀ ਗੁਸਤਾਖੀ ਪਾਕਿਸਤਾਨ ਧੇਰ ਸਵੇਰ ਕਰਦਾ ਰਿਹਾ ਉਹਦੇ ਵਾਸਤੇ ਮੇਰਾ ਮੰਨਣਾ ਹੈ ਆ ਤਾਂ ਇੱਕ ਜਿਹੜਾ ਹੈ ਉਹਨਾਂ ਨੂੰ ਫੌਰੀ ਤੌਰ ਤੇ ਕੀਤਾ ਗਿਆ ਪਰ ਆ ਜਿਹੜੀ ਲੜਾਈ ਹੈ ਬਹੁਤ ਲੰਬੀ ਲੜਾਈ ਹੈ ਦਿਸ ਇਜ਼ ਓਨਲੀ ਦਾ ਬਿਗਨਿੰਗ ਆ ਤਾਂ ਇੱਕ ਸ਼ੁਰੂਆਤ ਹੈ ਸਭ ਇਸ ਕਹਿੰਦੇ ਨਾ ਸੰਤ ਦੇ ਜਿਹੜੇ ਦੰਦ ਤੋੜਨੇ ਪੈਣਗੇ ਸਭ ਸਾਡਾ ਪਾਕਿਸਤਾਨ ਦੇ ਲੋਕਾਂ ਨਾਲ ਕੋਈ ਝਗੜਾ ਨਹੀਂ ਸਾਡੇ ਜਿਹੜੇ ਹੈ ਪਾਕਿਸਤਾਨ ਦੇ ਲੋਕਾਂ ਨਾਲ ਜਾਂ ਹਿੰਦੁਸਤਾਨ ਦੇ ਲੋਕਾਂ ਦੇ ਅੰਦਰ ਪੀਪਲ ਟੂ ਪੀਪਲ ਕੰਟੈਕਟ ਜਿਹੜਾ ਹੈ ਬਹੁਤ ਸੁਖਾਵਾਂ ਹੈ ਸੁਖਾਵਾਂ ਰਹਿੰਦਾ ਹੈ ਕੁਰਤਾਰਪੁਰ ਸਾਹਿਬ ਦਾ ਲੰਗ ਇਸ ਗੱਲ ਦਾ ਸਬੂਤ ਹੈ ਸਾਡੇ ਯਾਤਰੀ ਜਾਂਦੇ ਆ ਉੱਥੇ ਮਥਾਟੇਕਣ ਸ਼ਰਦਾ ਨਾਲ ਜਾ ਕੇ ਆਉਂਦੇ ਸਾੜਾ ਦਾ ਆਪਸ ਵਿੱਚ ਬਹੁਤ ਵੱਡਾ ਸਤਕਾਰ ਵੀ ਹੁੰਦਾ ਹੈ ਪਰ ਉੱਥੇ ਜਿਹੜੇ ਗਲਤ ਐਲੀਮੈਂਟ ਬੈਠੇ ਹੈ ਜਿਹੜੇ ਜਿਹਹਾਦੀ ਕਿਸਮ ਦੀ ਸੋਚ ਦੇ ਲੋਕ ਬੈਠੇ ਹੈ ਸਾਡੀ ਲੜਾਈ ਉਸ ਸੋਚ ਦੇ ਨਾਲ ਹੈ ਉਹਨਾਂ ਦੀ ਮਜਬੂਰੀ ਆਰਮੀ ਨੇ ਆਪਣੇ ਆਪ ਨੂੰ ਜਸਟੀਫਾਈ ਕਰਨ ਵਾਸਤੇ ਆਪਣਾ ਕਾਰਨ ਦੇਣ ਵਾਸਤੇ ਵੀ ਅਸੀਂ ਜਿਹੜਾ ਇੱਥੇ ਪਾਕਿਸਤਾਨ ਨੂੰ ਇਹਨਾਂ ਸਾਲਾਂ ਤੋਂ ਲੁੱਟੀ ਜਾ ਰਹੇ ਆ ਉਹ ਕੋਈ ਨਾ ਕੋਈ ਚਿੰਗਾਰੀ ਲਾਂਦੇ ਰਹਿੰਦੇ ਆ ਇਹਦੇ ਵਾਸਤੇ ਮੇਰਾ ਮੰਨ ਹੈ ਵੀ ਆਹ ਜਿਹੜੀ ਲੜਾਈ ਹੈ ਇਹਦੀ ਸਿਰਫ ਸ਼ੁਰੂਆਤ ਹੈ ਆਹ ਜ਼ਹਿਰ ਜਿਹੜਾ ਹੈ ਉਹਨਾਂ ਚੋਂ ਕੱਢਣਾ ਪਊਗਾ ਇੱਕ ਦਿਨ 'ਚ ਨਹੀਂ ਹੋਣਾ ਨਾ ਹੀ ਇਹਦੇ ਵਾਸਤੇ ਮੈਂ ਸਮਝਦਾ ਜਿਸ ਤਰ੍ਹਾਂ ਇੱਕ ਫਰੇਜ਼ ਹੈ ਵਾਰ ਬਾਈ ਅਦਰ ਮੀਨਸ ਜਿਹੜੀ ਪਾਸ਼ਾ ਜਿਹੜੇ ਸਮਝਦੇ ਆ ਕਹਿੰਦੇ ਨੇ ਲਾਟੋਂ ਕੇ ਬੂਤ-ਬਾਤੋਂ ਸੇ ਨਹੀਂ ਮੰਨਤੇ ਤੇ ਉਹ ਲੈਂਗੁਏਜੇ ਸਮਝਾਣ ਦਾ ਕੰਮ ਵੀ ਮੈਂ ਸਮਝਦਾ ਵੀ ਸਾਡੀ ਸਰਕਾਰ ਨੇ ਸਾਡੀ ਫੌਜਾਂ ਨੇ ਕਰਕੇ ਦਿਖਾਇਆ ਹੈ ਬਾਕੀ ਜਿਹੜੀ ਲੈਂਗੁਏਜ ਹੈ ਉਹ ਵੀ ਸਾਨੂੰ ਸਮਝਾਣੀ ਆਂਦੀ ਹੈ ਇੱਕ ਗੱਲ ਜਿਹੜੀ ਮੈਂ ਸਮਝਦਾ ਮੇਰੀ ਆਪਣੀ ਨੀਤੀ ਜਿਹੜੀ ਵਿਚਾਰ ਹੈ ਜਦੋਂ ਇਹਨਾਂ ਨੇ ਪਹਿਲਾਂ ਕਿਹਾ ਸੀਗਾ ਵੀ ਹਿੰਦੁਸਤਾਨ ਨੂੰ ਵੀ ਵਿਲ ਬਲੀਡ ਇੰਡੀਆ ਬਾਈ 1000 ਕੱਟਸ ਮੈਂ ਸਮਝਦਾ ਮੈਂ ਸਰਕਾਰ ਨੂੰ ਇਸ ਪਾਸੇ ਹੁਣ ਗੌਰ ਕਰਨਾ ਚਾਹੀਦਾ ਹੈ ਵੀ ਵਾਈ ਨਾਟ ਬਲੀਡ ਪਾਕਿਸਤਾਨ ਬਾਈ 1001 ਕਟਸ ਆਪਾਂ 1000 ਤੇ ਇੱਕ ਉਸ ਕਿਸਮ ਦੇ ਜਿਹੜੇ ਆ ਇਹਨਾਂ ਨੇ ਸਾਡੇ ਨਾਲ ਕੀਤਾ ਹੈ ਉਸ ਕਿਸਮ ਦਾ ਕਿਉਂਕਿ ਪਾਕਿਸਤਾਨ ਦੇ ਲੋਕਾਂ ਨੂੰ ਜਦੋਂ ਅਹਿਸਾਸ ਹੋਊਗਾ ਕਿ ਆ ਜਿਹੜੀ ਪਾਕਿਸਤਾਨ ਦੀ ਲੀਡਰਸ਼ਿਪ ਹੈ ਪਾਕਿਸਤਾਨ ਦੀ ਫੌਜ ਦੇ ਹੁਕਮਰਾਨ ਹੈ ਉਹ ਪੰਜਾਬ ਪਾਕਿਸਤਾਨ ਦੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣੇ ਜੇਬਾਂ ਭਰ ਰਹੇ ਹੈ ਉਹ ਆਪਣੇ ਆਪ ਤੇ ਉਹਨਾਂ ਸਰਕਾਰਾਂ ਤੇ ਸੈਨਾ ਨੂੰ ਮਜਬੂਰ ਕਰਨਗੇ ਵੀ ਹਿੰਦੁਸਤਾਨ ਇੱਕ ਬਹੁਤ ਹੀ ਅੱਛਾ ਪੜੋਸੀ ਹੋ ਸਕਦਾ ਹੈ ਬਹੁਤ ਹੀ ਅੱਛਾ ਡਿਵੈਲਪਮੈਂਟ ਦਾ 파ਟਨਰ ਹੋ ਸਕਦਾ ਹੈ ਪਰ ਜੇ ਸਾਡੇ ਨਾਲ ਪੰਗਾ ਲਾਉਂਗੇ ਤਾਂ ਹਿੰਦੁਸਤਾਨ ਬਹੁਤ ਹੀ ਮੈਂ ਸਮਝਦਾ ਪੈੜਾ ਦੁਸ਼ਮਣ ਵੀ ਹੋ ਸਕਦਾ ਹੈ ਇਹ ਸਾਨੂੰ ਅਸੀਂ ਸਬੂਤ ਕਰਕੇ ਦਿਖਾਤਾ ਪਰ ਅਸੀਂ ਅਮਨ ਸ਼ਾਂਤੀ ਚਾਹਾਂਗੇ ਅਸੀਂ ਵੀ ਤਰੱਕੀ ਕਰੀਏ ਪਾਕਿਸਤਾਨ ਦੇ ਲੋਕ ਵੀ ਜਿਹੜੇ ਅੱਜ ਭੁੱਖਮਰੀ 'ਚ ਹੈ ਕਿਉਂਕਿ ਲੜਾਈ 'ਚ ਉਹਨਾਂ ਦਾ ਜਾਣਾ ਕੁਛ ਨਹੀਂ ਕਹਿੰਦੇ ਕੰਗਾਲ ਦਾ ਤਾਂ ਉਹਨਾਂ ਕੋਲ ਤਾਂ ਇਹ ਤਾਂ ਮੰਗ ਕੇ ਕਹਿੰਦੇ ਸਭ ਉਹਨਾਂ ਨੇ ਡਰੋਨ ਵੀ ਮੰਗ ਕੇ ਲੈ ਕੇ ਆਏ ਕੋ ਤਰਕੀ ਤੋਂ ਮੰਗ ਕੇ ਲੈ ਕੇ ਚైనా ਤੋਂ ਲੈ ਕੇ ਦਾਣੇ ਵੀ ਮੰਗ ਕੇ ਖਾਂਦੇ ਆ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਡੇ ਚੋਂ 8 ਡੋਕੇ ਉੱਧਰ ਗਏ ਆ ਉਹਨਾਂ ਦੀ ਵੀ ਅਮਨ ਸ਼ਾਂਤੀ ਹੋਵੇ ਪਰ ਉਹਨਾਂ ਨੂੰ ਆ ਸਦਬੁੱਧੀ ਦਿਵਾਉਣ ਵਾਸਤੇ ਅੱਖਾਂ ਖੋਲਣ ਵਾਸਤੇ ਤਾਂ ਕਿ ਉਹ ਆਪਣੀ ਸਰਕਾਰ ਤੇ ਲੀਡਰਾਂ ਨੂੰ ਮਜਬੂਰ ਕਰਨ ਸਕਣ ਮੈਂ ਸਮਝਦਾ ਹਾਂ ਕਿ ਬਹੁਤ ਕੁਝ ਕੰਮ ਕਰਨ ਦੀ ਸਰਕਾਰ ਨੂੰ ਲੋੜ ਹੈ ਫੌਜ ਨਾਲ ਨਹੀਂ ਹੋਣਾ ਆ ਤਾਂ ਦਿਮਾਗ ਨਾਲ ਚਾਹੇ ਡਿਪਲੋਮੈਟਿਕ ਮੀਨਸ ਹੈ because that is also a way of war ਲੜਾਈ ਦਾ ਵੀ ਤਰੀਕਾ ਡਿਪਲੋਮੈਟਿਕ ਤਰੀਕੇ ਨਾਲ ਇਕਨੋਮਿਕ ਤਰੀਕੇ ਨਾਲ ਉਹ ਤਾਂ ਇੱਕ ਇੱਕ ਬਿਲੀਅਨ ਮੰਗਦੇ ਫਿਰਦੇ ਆ ਸਾਹਿਬ ਲੋਕਾਂ ਤੋਂ ਕਹਿੰਦੇ ਆਈਐਮਐਫ ਤੋਂ ਸਾਨੂੰ 1.3 ਬਿਲੀਅਨ ਦਾ ਲੋਨ ਮਿਲ ਗਿਆ ਇਸ ਗੱਲ ਦੇ ਜਸ਼ਨ ਮਨਾ ਰਹੇ ਇੱਥੇ ਬਿਲੀਅਨਾਂ ਦੀ ਟ੍ਰਿਲੀਅਨ ਦੀ ਗਿਣਤੀ ਨਹੀਂ ਹੋ ਰਹੀ ਇਸ ਕਰਕੇ ਉਹਨਾਂ ਨੂੰ ਉਹ ਸਬਕ ਸਿਖਾਣ ਦੀ ਲੋੜ ਹੈ ਉਹ ਸਮੇਂ ਬੇ ਸਮੇਂ ਸਿਖਾਉਂਦੇ ਰਹਿਣਾ ਪਊਗਾ ਕਿਉਂਕਿ ਦੇਖਿਆ ਵੀ ਟੈਰਰਿਜ਼ਮ ਇੱਕ ਦਿਨ ਚ ਖਤਮ ਨਹੀਂ ਹੁੰਦਾ ਤੁਸੀਂ ਇਜ਼ਰਾਈਲ ਦਾ ਹਾਲ ਦੇਖ ਲੋ ਜਿਹੜੇ ਹਮਾਸੂ ਦੇ ਨਾਲ ਲੜਾਈ ਲੜ ਰਹੇ ਐ ਇਸ ਕਰਕੇ ਆ ਜਿਹੜੀ ਐ ਅੱਜ ਸੀਜ਼ਫਾਇਰ ਹੈ ਅਸੀਂ ਇਹਦਾ ਸਵਾਗਤ ਕਰਦੇ ਆਂ ਅਮਨ ਸ਼ਾਂਤੀ ਦੇ ਅਸੀਂ ਪੁਜਾਰੀ ਆਂ ਪਰ ਅਸੀਂ ਇੱਕ ਮੈਂ ਹੋਰ ਕਹਿਣਾ ਚਾਹੂੰਗਾ ਕਿ ਤਕੜੇ ਬੰਦੇ ਨੂੰ ਤਕੜਾ ਬੰਦਾ ਸ਼ਾਂਤੀ ਵਾਸਤੇ ਵੀ ਤਕੜਾ ਹੋਣਾ ਬਹੁਤ ਜ਼ਰੂਰੀ ਹੈ ਇਕਨੋਮਿਕ ਸਟਰੈਂਥ ਇਜ਼ ਅਲੋਂਗ ਵਿਦ ਆਰ ਮਿਲਟਰੀ ਸਟਰੈਂਥ ਇਜ਼ ਅ ਮਸਟ ਉਹਦੇ ਵਾਸਤੇ ਪੰਜਾਬ ਦਾ ਯੋਗਦਾਨ ਤੇ ਖਾਸ ਤੌਰ ਤੇ ਲੁਧਿਆਣੇ ਦਾ ਯੋਗਦਾਨ ਹੈ ਉਹਨੂੰ ਭੁੱਲ ਨਹੀਂ ਸਕਦੇ ਉਹਨੂੰ ਮੱਦੇ ਨਜ਼ਰ ਰੱਖ ਕੇ ਜਿਹੜਾ ਮੈਂ ਕੱਲਾ ਪ੍ਰਪੋਜ਼ਲ ਕੀਤੀ ਹੈ ਮੈਂ ਇੱਕ ਵਾਰ ਫਿਰ ਤੋਂ ਮਾਨਯੋਗ ਗਵਰਨਰ ਸਾਹਿਬ ਦਾ ਤੇ ਮੁੱਖ ਮੰਤਰੀ ਦਾ ਤੇ ਬਾਕੀ ਸਾਰੀ ਪਾਰਟੀਆਂ ਦਾ ਚਾਹੇ ਅਕਾਲੀ ਸੀਗੇ ਚਾਹੇ ਕਾਂਗਰਸ ਦੇ ਵੀ ਸਾਡੇ ਰਣਦੀਪ ਨਾਂਭਾ ਉਹ ਬੈਠੇ ਸੀ ਉਹਨਾਂ ਨੇ ਵੀ ਸਵਾਗਤ ਕੀਤਾ ਸੀਪੀਆਈ ਨੇ ਵੀ ਸਵਾਗਤ ਕੀਤਾ ਬੀਐਸਪੀ ਨੇ ਵੀ ਸਵਾਗਤ ਕੀਤਾ ਸਾਰੇ ਇਕੱਠੇ ਹੋ ਕੇ ਅਸੀਂ ਪੰਜਾਬ ਵਾਸਤੇ ਕੋਈ ਨਾ ਕੋਈ ਇਕਨੋਮਿਕ ਪੈਕੇਜ ਲੈ ਚਾਹੀਏ ਧੰਨਵਾਦ ਸਾਰਿਆਂ ਦਾ